और इस बेल आइकन को दबाएं और पाएं वीडियो सबसे पहले।
ਦੋਸਤੋ, ਕਿਸਾਨਾਂ ਦਾ ਪ੍ਰੋਟੈਸਟ ਲਗਾਤਾਰ ਚੱਲ ਰਿਹਾ ਹੈ। ਤੁਸੀਂ ਦੇਖਦੇ ਹੋ ਕਿੰਨੇ ਦਿਨ ਹੋ ਗਏ ਧਰਨੇ ਲੱਗਿਆਂ ਨੂੰ। ਧਰਨੇ ਦੇ ਨਾਲ ਦੇਖਦੇ ਹੋ ਤੁਸੀਂ, ਅੱਜ ਅਸੀਂ ਡੀਸੀ ਦਫ਼ਤਰ ਦੇ ਬਾਹਰ ਪਹੁੰਚੇ ਆ। ਇੱਥੇ ਕੁਝ ਵਕੀਲ ਭਾਈਚਾਰਾ ਵੀ ਆ, ਹਰ ਵਰਗ ਦੇ ਲੋਕ ਜਿੱਥੇ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲੈ ਰਹੇ ਨੇ, ਉੱਥੇ ਵਕੀਲ ਭਾਈਚਾਰਾ। ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ।
ਕੋਈ ਨਹੀਂ, ਕੋਈ ਨਹੀਂ।
ਇਹ ਕਿੰਨੇ ਨੇਤਾ ਆਏ ਆ?
ਦੇਖੋ ਜੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਦੇਖੋ, ਆਪਾਂ ਛੜੇ ਬੰਦੇ ਨੂੰ ਕਦੇ ਘਰੇ ਨਹੀਂ ਵੜਨ ਦਿੰਦੇ, ਉਹਨੂੰ ਕਮਰਾ ਨਹੀਂ ਦਿੰਦੇ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਅਸੀਂ ਉਹਨੂੰ ਦੇਸ਼ ਫੜਾ ਰੱਖਿਆ, ਜਿਹਨੇ ਸਾਡਾ ਸਾਰਿਆਂ ਦਾ ਬੇੜਾ ਹੀ ਗਰਕ ਕਰਤਾ, ਠੀਕ ਹੈ ਨਾ? ਅਸੀਂ ਚਾਹੁੰਦੇ ਆ ਕਿ ਜਿਹੜਾ ਇਹ ਕਾਲਾ ਕਾਨੂੰਨ ਬਣਿਆ, ਇਹਨੂੰ ਰੱਦ ਕੀਤਾ ਜਾਵੇ ਐਂਡ ਕਿਸਾਨਾਂ ਦੀ ਜਿਹੜੀ ਬੇਨਤੀ ਆ ਸੁਣੀ ਜਾਵੇ। ਤਾਂ ਨਹੀਂ ਜਿਹੜਾ ਜੇ ਇਹਨਾਂ ਨੇ ਨਹੀਂ ਸੁਣਦੇ, ਸਾਡਾ ਜਿਹੜਾ ਸੰਘਰਸ਼ ਆ, ਸਾਡਾ ਜਿਹੜਾ ਅੰਦੋਲਨ ਆ, ਦਿਨੋਂ ਦਿਨ ਇਸ ਤੋਂ ਵੀ ਵੱਧਦਾ ਜਾਊਗਾ। ਜੇ ਸਾਨੂੰ ਜਾਨਾਂ ਦੇਣ ਦੀ ਲੋੜ ਪਈ ਨਾ ਆਪਣੇ ਕਿਸਾਨ ਭਰਾਵਾਂ ਲਈ, ਅਸੀਂ ਉਹ ਵੀ ਦੇਣ ਲਈ ਤਿਆਰ ਆ।
ਮੋਦੀ ਸਰਕਾਰ ਬਾਰ-ਬਾਰ ਕਹਿ ਰਹੀ ਆ ਕਿ ਅਸੀਂ ਸੋਧ ਕਰ ਦਾਂਗੇ, ਸੋਧ ਕਰ ਦਾਂਗੇ। ਤੁਹਾਨੂੰ ਕੀ ਲੱਗਦਾ ਕਿ ਸੋਧ ਦੇ ਨਾਲ ਕੋਈ ਹੱਲ ਨਿਕਲੂਗਾ ਇਸ ਚੀਜ਼ ਦਾ?
ਵੀਰ ਜੀ ਦੇਖੋ, ਇੱਕ ਚੀਜ਼ ਮੈਨੂੰ ਨਹੀਂ ਚਾਹੀਦੀ, ਮੈਂ ਕਹਤਾ ਮੈਨੂੰ ਇਹ ਚੀਜ਼ ਨਹੀਂ ਚਾਹੀਦੀ, ਤਾਂ ਮੇਰੇ ਤੇ ਥੋਪ ਕਿਉਂ ਰਹੇ ਹੋ? ਮੈਨੂੰ ਇਹ ਕਾਲਾ ਕਾਨੂੰਨ ਨਹੀਂ ਚਾਹੀਦਾ। ਅਸੀਂ ਚਾਹੁੰਦੇ ਹਾਂ ਸਾਡੇ ਸਾਰੇ ਵੀਰਾਂ ਨੂੰ, ਸਾਰੇ ਪੰਜਾਬ ਨੂੰ ਜਾਂ ਹਰਿਆਣਾ ਹੋਰ ਵੀ ਦੇਸ਼ ਜਿਹੜੇ ਜੁੜੇ ਹੋਏ ਨੇ ਕਿਸਾਨ ਵੀਰ, ਉਹਨਾਂ ਨੂੰ ਇਹ ਕਾਨੂੰਨ ਨਹੀਂ ਚਾਹੀਦੇ। ਅਸੀਂ ਚਾਹੁੰਦੇ ਹਾਂ ਜਿਹੜੇ ਕਾਨੂੰਨ ਆ ਵਾਪਸ ਲਿੱਤੇ ਜਾਣ, ਸਾਨੂੰ ਇਹਦੇ ਵਿੱਚ ਸੋਧ ਬਿਲਕੁਲ ਨਹੀਂ ਚਾਹੀਦੀ। ਇਹ ਵੀਰ ਜੀ ਕੀ ਕਰਦੇ ਆ ਦੇਖੋ, ਪਹਿਲਾਂ ਇਹਨਾਂ ਨੇ ਨੋਟਬੰਦੀ ਕੀਤੀ, ਰਾਤੋਂ ਰਾਤ ਐਲਾਨ ਕਰਤਾ, ਰਾਤੋਂ ਰਾਤ ਇਹਨਾਂ ਨੇ ਕਾਨੂੰਨ ਪਾਸ ਕਰਤਾ। ਵੀਰੇ, ਇਹ ਤਾਂ ਥੋਪਦੇ ਨੇ, ਇਹ ਤਾਂ ਤਾਨਾਸ਼ਾਹ ਨੇ। ਅਸੀਂ ਦੇਖੋ, ਇੱਕ ਚੀਜ਼ ਮੇਰੀ ਆ, ਉਹ ਮੈਥੋਂ ਪੁੱਛੀ ਜਾਵੇ ਨਾ ਵੀ ਮੈਨੂੰ ਚਾਹੀਦੀ ਹੈ ਕਿ ਨਹੀਂ, ਠੀਕ ਹੈ ਨਾ? ਮੇਰੇ ਤੇ ਥੋਪਿਆ ਕਿਉਂ ਜਾ ਰਿਹਾ? ਇਹ ਥੋਪਦੇ ਨੇ, ਸਾਨੂੰ ਉਹ ਚੀਜ਼ ਨਹੀਂ ਚਾਹੀਦੀ। ਅਸੀਂ ਇਹਦਾ ਬਾਈਕਾਟ ਕਰਦੇ ਆ, ਇਹ ਕਾਨੂੰਨ ਦਾ ਵਿਰੋਧ ਕਰਦੇ ਆ। ਅਸੀਂ ਚਾਹੁੰਦੇ ਆ ਕਿ ਇਹ ਕਾਨੂੰਨ ਵਾਪਸ ਲਿੱਤਾ ਜਾਵੇ, ਸਾਨੂੰ ਨਹੀਂ ਚਾਹੀਦਾ।
ਜਿਹੜੀ ਚੀਜ਼ ਸਾਨੂੰ ਪਸੰਦ ਹੀ ਨਹੀਂ, ਉਹ ਕਿਉਂ ਦਿੱਤੀ ਜਾ ਰਹੀ ਹੈ? ਜਿਹੜੀ ਚੀਜ਼ ਅਸੀਂ ਨਹੀਂ ਪਸੰਦ ਕਰਦੇ, ਨਹੀਂ ਚਾਹੁੰਦੇ, ਕਿਉਂ ਦਿੱਤੀ ਜਾ ਰਹੀ ਹੈ? ਹੁਣ ਉਹ ਕਾਨੂੰਨਾਂ ਦੇ ਵਿੱਚ ਜਿਹੜਾ ਕਹਿ ਰਹੇ ਅਮੈਂਡਮੈਂਟ ਕਰਦੇ ਆ, ਉਹਦਾ ਮਤਲਬ ਹੈ ਵੀ ਬਰਫੀ ਖਾ ਲਓ, ਡੱਬਾ ਰੱਖ ਦਿਓ। ਜਦ ਸਾਨੂੰ ਚਾਹੀਦਾ ਹੀ ਨਹੀਂ, ਅਸੀਂ ਡੱਬਾ ਵੀ ਕਿਉਂ ਰੱਖੀਏ? ਇਹ ਨਜਾਇਜ਼ ਕੀਤਾ ਜਾ ਰਿਹਾ। ਇਹ ਬਿਲਕੁਲ ਨਾ ਸਾਨੂੰ ਪਸੰਦ ਹੈ। ਜੇ ਸਾਨੂੰ ਕੁਰਬਾਨੀਆਂ ਦੇਣੀਆਂ ਪਈਆਂ, ਅਸੀਂ ਉਹਦੇ ਲਈ ਵੀ ਤਿਆਰ ਹਾਂ।
ਹੁਣ ਕਹਿ ਰਹੇ ਵੀ ਮੀਟਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ, ਹੁਣ ਵੀ ਅੱਗੇ ਵੀ ਕਹਿ ਰਹੇ ਆ ਵੀ ਜੇ ਮੀਟਿੰਗ ਦੀ ਲੋੜ ਪਈ ਕਰਾਂਗੇ ਤਾਂ ਕੋਈ ਹੱਲ ਹੈਗਾ। ਤੁਹਾਨੂੰ ਕੀ ਲੱਗਦਾ ਕਿ ਅੱਜ ਦੇ ਪ੍ਰੋਟੈਸਟ ਤੋਂ ਬਾਅਦ ਉਹਨਾਂ ਤੇ ਕੋਈ ਅਸਰ ਹੋਊਗਾ?
ਵੀਰ ਜੀ ਦੇਖੋ ਜੀ ਵੀਰ ਜੀ, ਇਹ ਮੀਟਿੰਗਾਂ ਤਾਂ ਕਰ ਰਹੇ ਆ ਵੀ ਇਹ ਜਿਹੜਾ ਅੰਦੋਲਨ ਆ ਇਹ ਠੰਡੇ ਬਸਤੇ 'ਚ ਪੈ ਜਾਵੇ, ਬਟ ਇਹ ਨਹੀਂ ਪਊਗਾ, ਠੀਕ ਆ ਨਾ? ਅਸੀਂ ਸਾਰੇ ਕਿਸਾਨ ਭਰਾਵਾਂ ਦੇ ਨਾਲ ਆ, ਅਸੀਂ ਖੁਦ ਕਿਸਾਨ ਪਰਿਵਾਰਾਂ ਦੇ ਵਿੱਚੋਂ ਆ। ਅਸੀਂ ਇਹਨਾਂ ਨੇ ਅੱਜ ਮੈਂ ਸੋਸ਼ਲ ਮੀਡੀਆ ਤੇ ਸੁਣ ਰਹੀ ਸੀ, ਅਮਿਤ ਸ਼ਾਹ ਜੀ ਦਾ ਬਿਆਨ ਆਇਆ, ਉਹ ਬੰਦੇ ਜਿਹੜੇ ਮੇਨ ਹੈੱਡ ਆ ਉਹ ਜਾ ਰਹੇ ਨੇ, ਉਹ ਕਹਿੰਦੇ ਜੇ ਤੁਹਾਨੂੰ ਪੰਜ ਚ ਸੋਧਾਂ ਚਾਹੀਦੀ ਹੈ ਨਾ, ਅਸੀਂ ਸੱਤ ਦੇਣ ਨੂੰ ਤਿਆਰ ਆ, ਪਰ ਅਸੀਂ ਕਾਨੂੰਨ ਵਾਪਸ ਨਹੀਂ ਲਵਾਂਗੇ। ਬਟ ਸਾਨੂੰ ਇਹ ਕਾਨੂੰਨ ਵਾਪਸ ਚਾਹੀਦਾ, ਅਸੀਂ ਇਹ ਕਾਨੂੰਨ ਨਹੀਂ ਚਾਹੁੰਦੇ। ਗੱਲ ਖਤਮ। ਸਾਡਾ ਦੀ ਐਂਡ ਇਹੀ ਆ ਵੀ ਸਾਨੂੰ ਇਹ ਕਾਨੂੰਨ ਨਹੀਂ ਚਾਹੀਦਾ, ਬਸ।
ਹਾਂਜੀ ਸਰ, ਤੁਸੀਂ ਕਹਿਣਾ ਚਾਹੁੰਦੇ ਹੋ?
ਭਾਰਤ ਸਰਕਾਰ ਦੇ ਸਾਰੇ ਕਿਸਾਨਾਂ ਨੇ, ਕਿਸੇ ਵੀ ਜਥੇਬੰਦੀ ਨੇ ਅੱਜ ਤੱਕ ਕਿਸੇ ਕਾਨੂੰਨ ਦੀ ਮੰਗ ਨਹੀਂ ਕੀਤੀ। ਜੇ ਅਸੀਂ ਮੰਗ ਹੀ ਨਹੀਂ ਕਰਦੇ, ਸਰਕਾਰ ਸਾਡੇ ਦੇ ਉੱਤੇ ਕਾਨੂੰਨ ਕਿਉਂ ਥੋਪ ਰਹੀ ਆ?
ਜੇ ਇਹਨੂੰ ਐਡਵਾਂਸ ਕਰਨਾ ਚਾਹੁੰਦੀ ਹੈ ਤਾਂ ਭਾਰਤ ਸਰਕਾਰ ਯੂਨੀਵਰਸਿਟੀਆਂ ਬਣਾ ਸਕਦੀ ਹੈ ਜਿਹੜੇ ਕਿਸਾਨਾਂ ਨੂੰ ਗਾਈਡ ਕਰਨ, ਜਿਹਦੇ ਨਾਲ ਸਾਡਾ ਐਗਰੀਕਲਚਰ ਸੈਕਟਰ ਆ ਜਿਹੜਾ ਐਡਵਾਂਸ ਹੋ ਜਾਊਗਾ। ਦੂਜੀ ਅਮੈਂਡਮੈਂਟ ਕੀਤੀ ਹੈ ਇਹਨਾਂ ਨੇ ਇਸੈਂਸ਼ੀਅਲ ਕਮੋਡਿਟੀ ਐਕਟ ਦੀ, ਜਿਹਦੇ ਵਿੱਚ 1955 ਦੇ ਵਿੱਚ ਭਾਰਤ ਸਰਕਾਰ ਨੇ ਇਹ ਕਾਨੂੰਨ ਬਣਾਇਆ ਸੀ ਤਾਂ ਕਿ ਜ਼ਖੀਰੇਬਾਜ਼ੀ ਬੰਦ ਹੋ ਜਾਵੇ। ਜੇ ਜ਼ਖੀਰੇਬਾਜ਼ੀ ਬੰਦ ਹੋਈ ਸੀ ਤਾਂ ਸਾਡੀ ਭੁੱਖਮਰੀ ਖਤਮ ਹੋਈ ਸੀ। ਅੱਜ ਇਹ ਗਵਰਨਮੈਂਟ ਆਫ ਇੰਡੀਆ ਨੇ ਜ਼ਖੀਰੇਬਾਜ਼ੀ ਚਾਲੂ ਕਰਤੀ, ਜਿਹਦੇ ਵਿੱਚ ਕਾਰਪੋਰੇਟ ਨੂੰ ਪਰਮਿਸ਼ਨ ਦੇਤੀ ਤੁਸੀਂ ਜ਼ਖੀਰੇਬਾਜ਼ੀ ਕਰੋ, ਜਿਹਦੇ ਕਾਰਨ ਭਾਰਤ ਦੇ ਵਿੱਚ ਭੁੱਖਮਰੀ ਬਣੂਗੀ। ਉਹ ਸਾਰੇ ਪਿਆਜ਼ ਆਲੂ ਸਾਡੇ ਕੰਟਰੋਲ ਕਰ ਲੈਣਗੇ ਤੇ ਵੱਧ ਰੇਟ ਦੇ ਉੱਤੇ ਆਮ ਪਬਲਿਕ ਨੂੰ, ਗਰੀਬਾਂ ਨੂੰ ਵੇਚਣਗੇ। ਸਰਕਾਰ ਉਹਦੇ ਵਿੱਚ ਸਿਰਫ ਤਾਂ ਦਖਲ ਦੇ ਸਕਦੀ ਹੈ ਜੇ ਰੇਟ ਉਹਦਾ 100 ਗੁਣਾ ਵੱਧ ਹੋਊਗਾ, ਅਦਰਵਾਈਜ਼ ਗਵਰਨਮੈਂਟ ਆਫ ਇੰਡੀਆ ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦੀ। ਇਹ ਬਿਲਕੁਲ ਕਾਲਾ ਕਾਨੂੰਨ ਆ ਜਿਹੜਾ ਕਿ ਗਰੀਬ ਲੋਕਾਂ ਦੇ ਬਿਲਕੁਲ ਖਿਲਾਫ ਆ, ਭਾਰਤ ਵੱਲੋਂ, ਭਾਰਤ ਸਰਕਾਰ ਵੱਲੋਂ ਬਣਾਇਆ ਗਿਆ।
ਅੱਜ ਅਲੱਗ-ਅਲੱਗ ਜਗ੍ਹਾ ਤੇ ਧਰਨੇ ਪ੍ਰਦਰਸ਼ਨ ਹੋ ਰਹੇ ਆ, ਲੇਕਿਨ ਮੋਦੀ ਸਰਕਾਰ ਦੇ ਇਹਦਾ ਕੋਈ ਅਸਰ ਨਹੀਂ ਹੋ ਰਿਹਾ। ਇਹਦਾ ਕਾਰਨ ਤੁਹਾਨੂੰ ਕੀ ਲੱਗਦਾ?
ਨਹੀਂ, ਭਾਰਤ ਸਰਕਾਰ, ਮੋਦੀ ਸਰਕਾਰ ਦੇ ਉੱਤੇ ਬਹੁਤ ਅਸਰ ਹੋ ਰਿਹਾ। ਇੰਟਰਨੈਸ਼ਨਲ ਲੈਵਲ ਤੋਂ ਇਹਨਾਂ ਦੇ ਉੱਤੇ ਦਬਾਅ ਬਣ ਰਿਹਾ। ਉਹ ਸਿਰਫ ਆਪਣਾ ਬਚਾਉਣ ਦੇ ਲਈ ਇਹਨੂੰ ਡਿਲੇ ਕਰ ਰਹੇ ਆ।
ਸ਼ੁਕਰੀਆ ਜੀ।
Thank you.